ਦਰਿਆ ਵਿੱਚ ਕਿਸ਼ਤੀ ਹੈ ਤੇ ਕਿਸ਼ਤੀ 'ਚ ਮੁਸਾਫਰ ਨੇ, ਸਫ਼ਰ ਕਰ ਰਹੇ ਨੇ। ਅਚਾਨਕ ਪਾਣੀ 'ਚ ਆਇਆ ਤੂਫਾਨ, ਲਹਿਰਾਂ ਉੱਠੀਆਂ ਨੇ, ਕਿਸ਼ਤੀ ਡੋਲੀ ਹੈ। ਕਿਸ਼ਤੀ ਡੋਲੀ ਹੈ ਤੇ ਮੁਸਾਫਰ ਘਬਰਾਏ ਨੇ। ਜਿਨ੍ਹਾਂ ਨੂੰ ਤੈਰਨਾ ਆਉਂਦਾ ਸੀ ਉਹ ਤੈਰ ਕੇ ਨਿਕਲ ਗਏ। ਕਿਸ਼ਤੀ ਵਿੱਚ ਬਚੇ ਨੇ ਚਾਰ ਮੁਸਾਫਰ, ਦੋ ਬਜ਼ੁਰਗ, ਇੱਕ ਮਲਾਹ ਤੇ ਇੱਕ ਬਾਰਾਂ ਤੇਰਾਂ ਸਾਲ ਦੀ ਬੱਚੀ। ਜਿਹੜੇ ਨਿਕਲ ਕੇ ਗਏ ਨੇ ਪਾਰ, ਉਹਨਾਂ ਚੋਂ ਨੌਜਵਾਨਾਂ ਦੇ ਮਨ 'ਚ ਦਇਆ ਆਈ ਵੀ ਅਸੀਂ ਨਿਕਲ ਗਏ, ਉਹ ਡੁੱਬ ਜਾਣਗੇ, ਕਿਉਂ ਨਾ ਉਹਨਾਂ ਨੂੰ ਕੱਢਿਆ ਜਾਵੇ। ਦਇਆ ਪਿਆਰਿਓ ਐਡੀ ਵੱਡੀ ਚੀਜ਼ ਹੈ, ਛੇਤੀ ਕਿਤੇ ਆਉਂਦੀ ਨਹੀਂ, ਤੇ ਜਿਹਦੇ ਹਿਰਦੇ 'ਚ ਦਇਆ ਆ ਜਾਵੇ ਉਹਨੂੰ ਕਿਸੇ ਜਪ ਤਪ ਦੀ ਲੋੜ ਨਹੀਂ। ਗੱਜ ਕੇ ਆਖੋ ਸਤਨਾਮ ਧਿਆਨ ਨਾਲ ਸੁਣਿਓ, ਮਰਿਆਦਾ ਹੈ, ਮਹਾਰਾਜ ਨੂੰ ਪੈਸੇ ਨਾਲ ਮੱਥਾ ਟੇਕਦੇ ਆ, ਸਤਿਕਾਰ।
ਵਾਹਿਗੁਰੂ।
ਕੋਈ ਫੂਲ ਮਾਲਾ ਲੈ ਕੇ ਆਉਂਦਾ, ਕੋਈ ਗੁਲਦਸਤਾ ਲੈ ਕੇ ਆਉਂਦਾ, ਕੋਈ ਕੜਾਹ ਪ੍ਰਸ਼ਾਦ ਲੈ ਕੇ ਆਉਂਦਾ, ਕੋਈ ਮਠਿਆਈ ਲੈ ਕੇ ਆਉਂਦਾ, ਕੋਈ ਰੁਮਾਲਾ ਸਾਹਿਬ ਲੈ ਕੇ ਆਉਂਦਾ, ਕੋਈ ਝੂਮਰ ਲੈ ਕੇ ਆਉਂਦਾ, ਕੋਈ ਪੱਖੇ, ਕੋਈ ਏਸੀ, ਕੋਈ ਕੁਛ, ਕੋਈ ਕੁਛ। ਸਤਿਕਾਰ ਹੈ। ਪਰ ਕਿਤੇ ਨਹੀਂ ਲਿਖਿਆ ਵੀ ਤੁਹਾਡਾ ਦਿੱਤਾ ਪ੍ਰਸ਼ਾਦ, ਤੁਹਾਡੀ ਦਿੱਤੀ ਮਾਇਆ, ਤੁਹਾਡਾ ਦਿੱਤਾ ਰੁਮਾਲਾ ਪ੍ਰਵਾਨ ਕਰ ਲਿਆ ਕਿ ਨਹੀਂ। ਗੱਜ ਕੇ ਆਖੋ ਸਤਨਾਮ ਅਸੀਂ ਭੇਟਾ ਕਰ ਦਿੱਤਾ, ਹੁਣ ਇਹ ਤੇ ਮਹਾਰਾਜ ਜਾਣੇ ਨਾ ਵੀ ਪ੍ਰਵਾਨ ਹੋਇਆ ਕਿ ਪਰ ਇੱਕ ਚੀਜ਼ ਦੀ ਮਹਾਰਾਜ ਗਰੰਟੀ ਲੈਂਦੇ ਨੇ, ਬਾਰਾਂ ਮਾਹ ਦੀ ਬਾਣੀ ਗੁਰੂ ਅਰਜਨ ਦੇਵ ਸਾਹਿਬ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਸਿੱਧੀ ਰੱਬ ਦੇ ਘਰ ਪ੍ਰਵਾਨ ਹੁੰਦੀ ਹੈ ਦਇਆ, ਸਿੱਧੀ ਪ੍ਰਵਾਨ, ਕੋਈ ਸ਼ੰਕਾ ਨਹੀਂ।
ਵਾਹਿਗੁਰੂ। ਨਹੀਂ। ਪ੍ਰਵਾਨ।
ਤੇ ਅਠਾਠਾਂ ਤੀਰਥਾਂ ਦਾ ਉਹਨੂੰ ਫਲ ਮਿਲਦਾ ਹੈ, ਇਸ਼ਨਾਨ ਦਾ ਮਹਾਤਮ ਮਿਲਦਾ ਹੈ ਜਿਹੜਾ ਦਇਆ ਕਰਦਾ। ਮੱਕੇ ਦੇ ਹੱਜ ਨੂੰ ਸੰਗਤਾਂ ਜਾ ਰਹੀਆਂ ਨੇ, ਇੱਕ ਨੌਜਵਾਨ ਬੀਬੀ ਰਹਿਬਾਂ ਵੀ ਨਾਲ ਚੱਲ ਪਈ ਹੈ, ਜਿਹੜੀ ਉੱਠਦੇ ਬਹਿੰਦੇ ਉੱਠਦੇ ਸੌਂਦੇ ਜਾਗਦੇ ਅੱਲਾਹੂ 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 ਨਾਮ ਚੱਲਦਾ। ਗੁਰਸਿੱਖ ਨੂੰ ਵੀ ਤੇ ਹੁਕਮ ਹੈ, ਸੁਖਮਨੀ ਸਾਹਿਬ 'ਚ ਹੁਣੇ ਪੜ੍ਹ ਕੇ ਹਟੇ ਆ, ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦ ਜਿਹੜਾ ਰੱਬ ਦਾ ਪਿਆਰਾ ਉਹਦਾ ਕੰਮ ਹੈ ਉੱਠਦੇ ਬਹਿੰਦੇ ਸੌਂਦੇ ਜਾਗਦੇ ਨਾਮ ਜਪਣਾ।
ਕਾਮ।
ਇੱਥੇ ਬਸ ਨਹੀਂ, ਸੁਖਮਨੀ ਸਾਹਿਬ 'ਚ ਮਹਾਰਾਜ ਬਚਨ ਕਰਦੇ, ਜਿਹੜਾ ਮੇਰਾ ਸਿੱਖ ਹੈ ਨਾ ਉਹਦੀ ਇੱਕ ਡਿਊਟੀ ਹੈ ਕਿ ਜਿਵੇਂ ਕਿਸਾਨ ਦਾ ਕੰਮ ਹੈ ਖੇਤੀ ਕਰਨਾ, ਦੁਕਾਨਦਾਰ ਦਾ ਕੰਮ ਹੈ ਦੁਕਾਨ ਕਰਨਾ, ਟੀਚਰ ਦਾ ਕੰਮ ਹੈ ਪੜ੍ਹਾਉਣਾ, ਬਿਜ਼ਨਸਮੈਨ ਦਾ ਕੀ ਕੰਮ ਹੈ ਬਿਜ਼ਨਸ ਕਰਨਾ, ਤੇ ਗੁਰਸਿੱਖ ਦਾ ਕੀ ਕੰਮ ਹੈ ਭਾਈ? ਆਪ ਜਪੋ ਅਵਰੈ, ਆਪ ਜਪਣਾ ਤੇ ਹੋਰਾਂ ਨੂੰ ਜਪਾਉਣਾ, ਆਪ ਜੁੜਨਾ ਤੇ ਹੋਰਾਂ ਨੂੰ ਜੋੜਨਾ।
ਅਵਰੈ ਨਾਮ ਜਪਾਵੋ।
ਪਿਆਰਿਓ, ਗੁਰਸਿੱਖ ਦੀ ਪਰਿਭਾਸ਼ਾ ਬੜੀ ਉੱਚੀ ਹੈ। ਆਪਣੇ ਆਪ 'ਚ ਤੇ ਸਾਰੇ ਗੁਰਸਿੱਖ ਹੈ। ਕਵਲਜੀਤ ਕਹੇਗਾ ਮੇਰੇ ਵਰਗਾ ਤੇ ਗੁਰਸਿੱਖ ਕੋਈ ਹੈ ਹੀ ਨਹੀਂ। ਮੈਂ ਜੋ ਨੇਮ ਪ੍ਰੇਮ ਕਰਦਾ ਮੇਰਾ ਪ੍ਰਵਾਨ ਹੈ, ਬਾਕੀਆਂ ਦਾ ਨਹੀਂ ਪਤਾ। ਹਰ ਬੰਦਾ ਇਹ ਸੋਚਦਾ ਨਾ ਆਪਣੇ ਬਾਰੇ, ਸਭ ਕੋ ਪੂਰਾ ਆਪੇ ਹੋਵੇ ਘੱਟ ਨਾ ਕੋਈ।
ਆਖੈ।
ਕੋਈ ਕਹਿੰਦਾ ਮੈਂ ਘੱਟ ਵਾਂ ਨਾ, ਪਰ ਅਸਲ 'ਚ ਗੁਰਸਿੱਖ ਹੈ ਕੌਣ ਹੈ? ਇੱਕ ਸ਼ਬਦ ਵਿੱਚ ਮਹਾਰਾਜ ਨੇ ਅੱਠ ਨਿਸ਼ਾਨੀਆਂ ਦਸੀਆਂ ਗੁਰਸਿੱਖ ਦੀਆਂ। ਗੁਰ ਸਤਿਗੁਰ ਕਾ ਜੋ, ਜਿਹੜਾ ਕਹਿੰਦਾ ਮੈਂ ਗੁਰੂ ਦਾ ਸਿੱਖ ਵਾਂ, ਮਹਾਰਾਜ ਕਹਿੰਦੇ ਪਹਿਲਾ ਗੁਣ ਸੋ ਭਲਕੇ ਉੱਠ।
ਸਿੱਖ ਅਖਾਏ। ਹਰ ਨਾਮ ਧਿਆਵੈ।
ਅੱਠ ਵਜੇ ਉੱਠਣ ਵਾਲਾ ਗੁਰਸਿੱਖ ਨਹੀਂ ਹੁੰਦਾ। ਗੱਜ ਕੇ ਆਖੋ ਸਤਨਾਮ ਗੁਰਸਿੱਖ ਦੇ ਸਵਾ ਪਹਿਰ ਰਾਤ ਗਈ ਉੱਠਦੇ ਨੇ ਅੰਮ੍ਰਿਤ ਵੇਲਾ, ਪਹਿਲਾ ਗੁਣ।
ਵਾਹਿਗੁਰੂ।
ਚਲੋ ਇਹਦੇ ਵਿੱਚ ਅੱਠ ਗੁਣ ਦੱਸੇ ਨੇ, ਕਦੇ ਪੜ੍ਹਨਾ ਆਪ। ਗੁਰਸਿੱਖ ਦਾ ਕੰਮ ਕੀ ਹੈ? ਇਕੱਲਾ ਬੈਠੇ ਤੇ ਆਪਣੇ ਗੁਰੂ ਨਾਲ ਗੱਲਾਂ ਕਰੇ, ਭਾਵ ਕਿ ਬਾਣੀ ਪੜ੍ਹੇ, ਬਾਣੀ ਦੀ ਵਿਚਾਰ ਕਰੇ, ਸਿਮਰਨ ਕਰੇ। ਤੇ ਜਦੋਂ ਕਿਸੇ ਦੇ ਨਾਲ ਬੈਠੇ ਉਦੋਂ ਆਪਣੇ ਗੁਰੂ ਦੀਆਂ ਗੱਲਾਂ ਕਰੇ, ਮੇਰੇ ਗੁਰੂ ਐਸੇ, ਮੇਰੇ ਗੁਰੂ ਐਸੇ, ਮੇਰੇ ਗੁਰੂ।
ਐਸੇ ਐਸੇ।
ਪਿਆਰਿਓ, ਹੁਣ ਬੀਬੀ ਰਹਿਬਾ ਜਾਂਦੀ ਹੈ ਜਥੇ ਦੇ ਨਾਲ, ਗਰਮੀਆਂ ਦੇ ਦਿਨ ਨੇ, ਇੱਕ ਜਗ੍ਹਾ ਤੇ ਰੁਕੇ ਨੇ, ਰਾਤ ਪਈ ਹੈ, ਰਾਤ ਕੱਟੀ ਹੈ ਤੇ ਸੁਬਾਹ ਜਿਹੜੀ ਸੰਗਤ ਉਹ ਮੱਕੇ ਦੇ ਹੱਜ ਨੂੰ ਤੁਰ ਪਈ ਹੈ। ਤੇ ਬੀਬੀ ਰਹਿਬਾ ਨੇ ਕੀ ਵੇਖਿਆ? ਇੱਕ ਬਿੱਲੀ ਦੇ ਬੱਚੇ ਬੇਜ਼ੁਬਾਨ ਪਿਆਸ ਨਾਲ ਤੜਫ ਰਹੇ ਨੇ। ਦਇਆ ਆਈ, ਮਨਾ ਸੰਗੀ ਜਾ ਰਹੇ ਨੇ, ਕੀ ਕਰਾਂ? ਮਨ ਵਿੱਚ ਦੋ, ਸੇਵਾ ਕਰਾਂ ਕਿ ਜਾਵਾਂ? ਜਦੋਂ ਵੀ ਬੰਦਾ ਕੋਈ ਧਰਮ ਦਾ ਕਰਮ ਕਰਦਾ ਦੋ ਮਨ ਹੁੰਦੇ ਨੇ, ਇੱਕ ਕਹਿੰਦਾ ਕਰ, ਦੂਜਾ ਕਹਿੰਦਾ ਛੱਡ, ਹੋਰ ਕੋਈ ਕਰ ਦਵੇਗਾ। ਗੱਜ ਕੇ ਆਖੋ ਸਤਨਾਮ। ਕੋਈ ਵੀ ਕਰਮ ਜਦੋਂ ਬੰਦਾ ਕਰਦਾ ਦੋ ਮਨ ਹੁੰਦੇ ਨੇ। ਫੇਰ ਕਹਿੰਦੇ ਨੇ ਪਾਣੀ ਲੱਗੀ ਪਿਆਉਣ ਤੇ ਡੋਲ ਖੂਹ ਦੇ ਵਿੱਚ ਡਿੱਗ ਪਿਆ। ਫਿਰ ਤਨ ਦੇ ਬਸਤਰ ਜਿਹੜੇ ਸੀ ਉਹਨਾਂ ਦੀ ਰੱਸੀ ਵੱਟੀ ਹੈ ਪਰ ਪਾਣੀ ਤੱਕ ਨਹੀਂ ਪਹੁੰਚੀ। ਫੇਰ ਕਹਿੰਦੇ ਬੀਬੀ ਰਹਿਬਾ ਨੇ ਆਪਣੇ ਸਿਰ ਦੇ ਕੇਸ ਪੱਟ ਕੇ, ਰੱਸੀ ਵੱਟ ਕੇ, ਪਾਣੀ ਕੱਢ ਕੇ ਬੇਜ਼ੁਬਾਨਾਂ ਨੂੰ ਪਿਲਾਇਆ। ਤੇ ਜਿਹੜੀ ਸੰਗਤ ਦਰਸ਼ਨ ਕਰਨ ਵਾਸਤੇ ਗਈ ਉਹਨਾਂ ਨੂੰ ਮੱਕਾ ਨਜ਼ਰ ਹੀ ਨਹੀਂ ਆਇਆ। ਪਤਾ ਲੱਗਿਆ ਤੇ ਕੀ ਪਤਾ ਲੱਗਿਆ? ਮੱਕਾ ਆਪ ਚੱਲ ਕੇ, ਲੋਕ ਮੱਕੇ ਦੇ ਦਰਸ਼ਨਾਂ ਨੂੰ ਜਾ ਰਹੇ ਨੇ, ਮੱਕਾ ਆਪ ਚੱਲ ਕੇ ਸੱਠ ਕੋਹ ਬੀਬੀ ਰਹਿਬਾ ਨੂੰ ਦਰਸ਼ਨ ਦੇਣ ਆਇਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਹ ਹੈ ਦਇਆ, ਐਡਾ ਵੱਡਾ ਪੁੰਨ ਹੈ ਦਇਆ ਦਾ। ਹੁਣ ਜਿਹੜੇ ਨੌਜਵਾਨ ਨਿਕਲ ਕੇ ਗਏ ਨੇ, ਦਇਆ ਆਈ, ਅਸੀਂ ਬਚ ਗਏ, ਉਹ ਡੁੱਬ ਗਏ, ਡੁੱਬ ਜਾਣਗੇ। ਆਏ ਬਜ਼ੁਰਗਾਂ ਨੂੰ ਕੱਢ ਕੇ ਲੈ ਗਏ। ਬੱਚੀ ਨੂੰ ਕਹਿੰਦੇ ਬੇਟਾ ਤੂੰ ਵੀ ਚੱਲ, ਮੈਂ ਨਹੀਂ ਜਾਣਾ, ਤੁਸੀਂ ਜਾਓ। ਬੇਟਾ ਤੂੰ ਡੁੱਬ ਜਾਵੇਂਗੀ, ਕਿਸ਼ਤੀ ਡੋਲ ਰਹੀ ਹੈ। ਕਹਿੰਦੀ ਤੁਸੀਂ ਜਾਓ, ਮੈਨੂੰ ਕੁਝ ਨਹੀਂ ਹੁੰਦਾ। ਬੇਟਾ ਸਾਡੀ ਮੰਨ ਚੱਲ। ਕਹਿੰਦੀ ਤੁਸੀਂ ਜਾਓ, ਜਦੋਂ ਤੱਕ ਇਸ ਬੇੜੀ 'ਚ ਮਲਾਹ ਹੈ ਉਦੋਂ ਤੱਕ ਮੈਨੂੰ ਕੁਛ ਨਹੀਂ ਹੋ ਸਕਦਾ। ਬੇਟਾ ਤੈਨੂੰ ਇੰਨਾ ਭਰੋਸਾ ਕਿਵੇਂ ਮਲਾਹ ਦੇ ਉੱਤੇ? ਤੇ ਉਹ ਬੱਚੀ ਕਹਿੰਦੀ ਤੁਹਾਨੂੰ ਨਹੀਂ ਪਤਾ, ਇਹ ਜਿਹੜਾ ਮਲਾਹ ਹੈ ਨਾ, ਇਹ ਮੇਰਾ ਅੱਬੂ ਹੈ, ਇਹ ਮੇਰਾ ਬਾਪ ਹੈ, ਤੇ ਜਦੋਂ ਤੱਕ ਮੇਰਾ ਬਾਪ ਬੇੜੀ ਦਾ ਮਲਾਹ ਹੈ, ਮੇਰਾ ਬਾਪ ਮੈਨੂੰ ਡੁੱਬਣ ਧੰਨ ਬਾਬਾ ਨੰਦ ਸਿੰਘ ਜੀ ਕਹਿੰਦੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਮਲਾਹ ਗੁਰੂ ਨਾਨਕ ਨੂੰ ਬਣਾ ਛੱਡਿਆ, ਉਹਨਾਂ ਨੂੰ ਫਿਰ ਕਾਹਦੀ ਚਿੰਤਾ।
ਨਹੀਂ ਦੇਵੇ।
ਤੁਮ ਮਾਤ ਪਿਤਾ ਤੁਮਰੀ ਕਿਰਪਾ ਮੈਂ।
ਹਮ ਬਾਰਿਕ ਤੇਰੇ, ਸੂਖ।